ਸਰ, ਕੀ ਮਸਲਾ ਜੀ? ਹਾਂਜੀ ਸਰ, ਕੀ ਮਸਲਾ ਹੈ ਤੇ ਆਪਣਾ ਜਿਹੜਾ
ਆਓ ਉੱਥੇ ਹਸਪਤਾਲ ਵਾਲਿਆਂ ਨੂੰ ਪੁੱਛੋ, ਮੈਨੂੰ ਕੀ ਪੁੱਛਦੇ?
ਨਹੀਂ, ਤੁਸੀਂ ਕੀ ਕਰਨਾ ਹੈ ਫਿਰ?
ਤੁਸੀਂ ਕੀ ਕਰਨਾ ਹੈ?
ਹਾਂਜੀ, ਅਸੀਂ ਤੇ ਖਬਰ ਕਰਨੇ ਫਿਰ। ਹੱਥ ਕਿੱਦਾਂ ਮਾਰਨ ਦੇ?
ਕਰੋ, ਉੱਥੇ ਕਰੋ।
ਆਈਡੀ ਨੂੰ ਹੱਥ ਕਿੱਦਾਂ ਮਾਰਨ ਦੇ?
ਮੈਂ ਨਹੀਂ ਮਾਰਦਾ।
ਹੋਰ ਕਿੰਨੇ ਮਾਰੇ ਆ? ਆਈਡੀ ਨੂੰ ਹੱਥ ਕਿੱਦਾਂ ਮਾਰੀਦਾ ਫਿਰ? ਦੱਸੋ ਨਾ ਫਿਰ। ਤੁਸੀਂ ਕੀ ਕਰਨ ਆਏ ਫਿਰ? ਡਾਕਟਰਾਂ ਨਾਲ ਸੈਟਿੰਗ ਹੋ ਗਈ ਤੁਹਾਡੀ?
ਆ ਬੈ
ਨਹੀਂ, ਡਾਕਟਰਾਂ ਨਾਲ ਸੈਟਿੰਗ ਹੋ ਗਈ ਤੁਹਾਡੀ? ਹਾਂਜੀ, ਓ ਯਾਰ, ਸ਼ਾਰਟ ਕਰ, ਸ਼ਾਰਟ ਕਰ, ਇਹਦੇ ਸ਼ਾਰਟ ਕਰ ਮੁਲਾਜ਼ਮ।
ਮੇਰੇ ਫਾਦਰ ਸਾਹਿਬ ਨੂੰ ਬ੍ਰੇਨ ਅਟੈਕ ਹੋਇਆ ਜੀ। ਉਹਨਾਂ ਦਾ ਬਲਵਿੰਦਰ ਸਿੰਘ ਜੀ।
ਕਿੱਥੇ ਲੈ ਕੇ ਆਏ ਜੀ?
ਆਪਾਂ ਰਾਧਾ ਕ੍ਰਿਸ਼ਨਾ ਅ, ਬਟਾਲਾ ਰੋਡ।
ਕੀ ਹੁਣ ਤੱਕ ਹੁਣ ਇਲਾਜ ਹੋ ਚੁੱਕਿਆ, ਕਿੰਨੇ ਪੈਸੇ ਲੱਗ ਚੁੱਕੇ?
ਹੁਣ ਤੱਕ ਸਵਾ ਲੱਖ ਰੁਪਏ ਲੱਗ ਗਿਆ, ਚਾਲੀ ਅ, ਚਾਲੀ ਹਜ਼ਾਰ ਦਾ ਪੈਕੇਜ ਕਿਹਾ ਜੀ ਉਹਨਾਂ ਨੇ। ਹਾਂਜੀ, ਤੇ ਹੁਣ ਕੋਈ ਮਤਲਬ ਅ, ਅ, ਨਹੀਂ ਲੱਗਣ ਡਿਆ ਥੋੜਾ। ਆਯੁਸ਼ਮਾਨ ਕਾਰਡ ਤੇ ਵੀ ਇੱਕ ਸੌ ਚਾਰ ਤੇ ਆਪਾਂ ਲਾਇਆ ਸੀ ਤੇ ਉਹਨਾਂ ਨੇ ਕਟਾ ਕੇ ਤੇ ਕਹਿੰਦੇ ਡਾਕਟਰ ਸਾਹਿਬ ਨਾਲ ਤੁਸੀਂ ਗੱਲ ਕਰ ਲਿਓ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਣਾ ਨਾਮ?
ਜੀ, ਮੇਰਾ ਨਾਮ ਸਨੀ ਹੈ ਜੀ।
ਕੀ ਮਾਮਲਾ ਸਾਰਾ?
ਮਾਮਲਾ ਜੀ, ਮੇਰੇ ਚਾਚਾ ਜੀ ਆ ਤੇ ਸਰ ਇਹਨਾਂ ਨੂੰ ਬ੍ਰੇਨ ਅਟੈਕ ਹੋਇਆ ਜੀ, ਜਿਵੇਂ ਗਿਰ ਗਏ ਨਾ ਤੇ ਆਪਾਂ ਇੱਥੇ ਲਿਆਂਦਾ ਹਸਪੀਟਲ ਤੇ ਇਹ ਰਾਧਾ ਕ੍ਰਿਸ਼ਨਾ ਮੈਡੀਸਿਟੀ ਵਾਲਾ ਹਸਪੀਟਲ ਹੈ ਬਟਾਲਾ ਰੋਡ, ਤੇ ਆਪਾਂ ਸਰ ਇੱਥੇ ਲੈ ਕੇ ਆਂਦਾ ਤੇ ਇਹਨਾਂ ਸਾਨੂੰ ਪੈਕੇਜ ਦਿੱਤਾ ਸੀ ਵੀ ਚਾਲੀ ਹਜ਼ਾਰ 'ਚ ਹੋ ਜਾਏਗਾ ਮਤਲਬ ਇਲਾਜ, ਤੇ ਸਰ ਤੇ ਕੁਝ ਸੱਤ ਹਜ਼ਾਰ ਰੁਪਏ ਇਹਨਾਂ ਕਿਹਾ ਸੀ ਵੀ ਡੇਲੀ ਜਿਵੇਂ ਦਾ ਹੈਗਾ ਸੀ।
ਇਹ ਪੇਸ਼ੈਂਟ ਸਾਡੇ ਕੋਲ ਚਾਰ ਤਰੀਕ ਨੂੰ ਆਇਆ। ਪੇਸ਼ੈਂਟ ਦਾ ਨਾਮ ਬਲਵਿੰਦਰ ਸਿੰਘ ਹੈ। ਪੇਸ਼ੈਂਟ ਦੇ ਹੈਮਰੇਜ ਹੋ ਗਿਆ, ਜਿਹਦੇ ਨਾਲ ਇਹਦੀ ਪੰਜ ਤਰੀਕ ਨੂੰ ਡਾਕਟਰ ਪੰਕਜ ਉੱਪਲ ਨੇ ਸਰਜਰੀ ਕੀਤੀ ਹੈ ਔਰ ਸਰਜਰੀ ਦੌਰਾਨ ਪੇਸ਼ੈਂਟ ਦੇ ਵਾਰਿਸ ਜਾਂ ਪੇਸ਼ੈਂਟ ਦੇ ਜਿੰਨੇ ਵੀ ਰਿਲੇਟਿਵ ਹੈ, ਉਹਨਾਂ ਸਾਰਿਆਂ ਕੋਲ ਕੰਸੈਂਟ ਲਿੱਤੇ ਗਏ ਹੈ।
ਹਾਂਜੀ ਬਾਬਾ ਜੀ, ਕੀ ਨਾਮ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਕਾਸ਼ਦੀਪ ਸਿੰਘ ਹੈ ਵਾਹਿਗੁਰੂ ਜੀ ਮੇਰਾ ਨਾਮ, ਆਪਣਾ ਜੰਡਿਆਲਾ ਗੁਰੂ ਗਹਿਰੀ ਮੰਡੀ।
ਕੀ ਹੋਇਆ ਤੁਹਾਡੇ ਮਾਂ ਪਿਓ ਦਾ?
ਮੇਰੇ ਫਾਦਰ ਸਾਹਿਬ ਨੂੰ ਬ੍ਰੇਨ ਅਟੈਕ ਹੋਇਆ ਜੀ। ਉਹਨਾਂ ਦਾ ਬਲਵਿੰਦਰ ਸਿੰਘ ਜੀ।
ਕਿੱਥੇ ਲੈ ਕੇ ਆਏ ਜੀ?
ਆਪਾਂ ਰਾਧਾ ਕ੍ਰਿਸ਼ਨਾ ਅ, ਬਟਾਲਾ ਰੋਡ।
ਕੀ ਹੁਣ ਤੱਕ ਹੁਣ ਇਲਾਜ ਹੋ ਚੁੱਕਿਆ, ਕਿੰਨੇ ਪੈਸੇ ਲੱਗ ਚੁੱਕੇ?
ਹੁਣ ਤੱਕ ਸਵਾ ਲੱਖ ਰੁਪਏ ਲੱਗ ਗਿਆ, ਚਾਲੀ ਅ, ਚਾਲੀ ਹਜ਼ਾਰ ਦਾ ਪੈਕੇਜ ਕਿਹਾ ਜੀ ਉਹਨਾਂ ਨੇ। ਹਾਂਜੀ, ਤੇ ਹੁਣ ਕੋਈ ਮਤਲਬ ਅ, ਅ, ਨਹੀਂ ਲੱਗਣ ਡਿਆ ਥੋੜਾ। ਆਯੁਸ਼ਮਾਨ ਕਾਰਡ ਤੇ ਵੀ ਇੱਕ ਸੌ ਚਾਰ ਤੇ ਆਪਾਂ ਲਾਇਆ ਸੀ ਤੇ ਉਹਨਾਂ ਨੇ ਕਟਾ ਕੇ ਤੇ ਕਹਿੰਦੇ ਡਾਕਟਰ ਸਾਹਿਬ ਨਾਲ ਤੁਸੀਂ ਗੱਲ ਕਰ ਲਿਓ। ਹਾਂਜੀ, ਤੇ ਹੁਣ ਜੋ ਕੁਝ ਵੀ ਹੈਗਾ ਸੀ ਤੇ ਸਭ ਕੁਝ ਵੇਚ ਕੇ, ਜੋ ਉਹਨਾਂ ਨੇ ਗਹਿਣਾ ਸਾਂਭਿਆ, ਜੋ ਕੁਝ ਵੀ ਹੈਗਾ ਸੀ ਅ, ਆਪਾਂ ਲਾ ਦਿੱਤਾ ਹੈਗਾ ਜੀ, ਤੇ ਹੁਣ ਅੱਗੇ ਕੋਈ ਛੋਟ ਨਹੀਂ ਕਰਦੇ ਪਏ। ਹਾਂਜੀ, ਤੇ ਜੋ ਮੰਗ ਕਰਦੇ ਆ ਵੀ ਆਪਣਾ ਹੁਣ ਸਵਾ ਲੱਖ ਬਣ ਗਿਆ ਜੀ ਜੀ
ਕਿੰਨੇ ਪੈਸੇ ਦੇ ਤੇ ਹੁੰਦਾ
ਹੁਣ ਤਾਂ ਸਵਾ ਲੱਖ ਬਣ ਗਿਆ ਜੀ, ਸਵਾ ਲੱਖ ਦੇ ਦਿੱਤਾ ਜੀ।
ਤੇ ਡਾਟਾ ਡਾਟਾ ਕਿੰਨਾ ਬਿੱਲ ਬਣਾਇਆ?
ਦਾ ਪੌਣੇ ਦੋ ਲੱਖ ਰੁਪਏ, ਪੌਣੇ ਦੋ ਲੱਖ ਰੁਪਏ ਬਣ ਗਿਆ ਜੀ।
ਪੌਣੇ
ਤੁਹਾਨੂੰ ਦੱਸਿਆ ਸੀ ਉਹਨਾਂ ਨੇ ਇੰਨੇ ਪੈਸੇ ਲੱਗਣੇ?
ਨਹੀਂ ਜੀ, ਚਾਲੀ ਹਜ਼ਾਰ ਰੁਪਇਆ ਕਿਹਾ ਉਹਨਾਂ ਨੇ ਤੇ ਬਾਕੀ
ਪਰ ਉਹ ਤਾਂ ਕਹਿੰਦੇ ਅਸੀਂ ਦੱਸਿਆ ਸੀ ਸਾਰਾ ਜੋ ਸਮਝਾਇਆ ਤੁਹਾਨੂੰ ਜੀ।
ਸਾਨੂੰ ਚਾਲੀ ਹਜ਼ਾਰ ਦਾ ਪੈਕੇਜ
ਨਹੀਂ ਜੀ, ਚਾਲੀ ਹਜ਼ਾਰ ਰੁਪਇਆ ਉਹਨਾਂ ਨੇ ਕਿਹਾ, ਆਪਰੇਸ਼ਨ ਦੱਸਿਆ ਸੀ, ਮਤਲਬ ਅੱਗੇ ਦ- ਦਵਾਈ ਦੂਈ ਦਾ ਨਹੀਂ ਕੋਈ, ਅੱਗੇ ਟੀ ਟੀ ਵੀ ਪਈ ਇੱਥੇ ਪਾਈ ਪਈ ਆ, ਉਹ ਤਾਂ ਨਹੀਂ ਦੱਸਿਆ।
ਤਾਂ ਦੱਸਿਆ ਉਹ ਤਾਂ ਅੱਠ ਹਜ਼ਾਰ ਰੁਪਏ ਲੱਗ ਰਿਹਾ ਵੈਲੀਡੇਟਰ ਦਾ।
ਨਹੀਂ, ਉਹਦਾ ਸਾਨੂੰ ਅ, ਗੁਰੂ ਰਾਮਦਾਸ ਅਸੀਂ ਹਸਪਤਾਲ ਗਏ ਹਾਂ ਤੇ ਉੱਥੇ ਸਾਨੂੰ ਇੱਕ ਗਾਰਡ ਨੇ ਦੱਸਿਆ ਵੀ ਤੁਹਾਨੂੰ ਸੱਤ ਹਜ਼ਾਰ ਰੁਪਏ ਤੇ ਉੱਥੇ ਮਿਲ ਜੂਗਾ ਵੈਂਟੀਲੇਟਰ ਦਾ, ਤੇ ਇੱਥੇ ਦਸ ਹਜ਼ਾਰ ਰੁਪਏ ਲੱਗਣਾ, ਦਸ ਪੰਦਰਾਂ ਹਜ਼ਾਰ ਰੁਪਏ ਲੱਗਣ ਡਿਆ ਜੀ।
ਇਹ ਦਸ ਹਜ਼ਾਰ ਇੱਕ ਦਿਨ ਦਾ ਲਾਉਂਦੇ, ਦਸ ਪੰਦਰਾਂ ਹਜ਼ਾਰ ਇੱਕ ਦਿਨ ਦਾ ਲੱਗਣ ਡਿਆ
ਪਰ ਇਹ ਡਾਕਟਰ ਸਾਹਿਬ ਆਂਦੇ ਨੇ ਕਿ ਅਸੀਂ ਸਾਰਾ ਸਮਝਾਇਆ ਸੀ, ਉਸ ਤੋਂ ਬਾਅਦ ਹੀ ਇਲਾਜ ਸ਼ੁਰੂ ਕੀਤਾ ਜੀ ਤੁਹਾਡਾ।
ਹਾਂਜੀ ਹਾਂਜੀ, ਸਮਝਾਇਆ ਤਾਂ ਕਿ ਪਰ ਇੱਧਰ ਆ ਜਿਹੜਾ ਬੰਦਾ ਜਿਹਨੂੰ ਫੋਨ ਕੀਤਾ ਉਹਨੇ ਸੱਤ ਹਜ਼ਾਰ ਰੁਪਇਆ ਕਹਿ ਕੇ ਘੱਲਿਆ ਸੀ, ਬਾਕੀ ਇਹ ਵੀ ਦਸ ਪੰਦਰਾਂ ਹਜ਼ਾਰ ਰੁਪਇਆ ਲਾ ਰਹੇ ਆ। ਹਾਂਜੀ, ਡੇਲੀ ਦਾ।
ਡੇਲੀ ਦਾ, ਤੇ ਇੰਨਾ ਕਿੱਥੋਂ ਕਰਾਂਗੇ
ਤੇ ਜੋ ਵੀ ਇਹਨਾਂ ਨੂੰ ਜਾਨ ਨੂੰ ਖਤਰਾ ਹੋਵੇਗਾ ਤੇ ਉਹਦੇ ਜ਼ਿੰਮੇਵਾਰ ਇਹ ਹੋਣਗੇ।
ਹੁਣ ਆਪਰੇਟ ਹੋ ਗਿਆ ਜੀ?
ਕਰਦੇ ਹੁਣ।
ਹਾਂਜੀ ਜੀ, ਆਪਰੇਟ ਹੋ ਗਿਆ ਜੀ ਹੁਣ।
ਤੇ ਕੀ ਚਾਹੁੰਦੇ ਹੋ ਤੁਸੀਂ?
ਇਨਸਾਫ ਚਾਹੁੰਦੇ ਆ ਜੀ ਵਾਹਿਗੁਰੂ। ਹੁਣ ਅਸੀਂ ਹੁਣ ਪੈਸਾ ਤੇ ਆਪਣੇ ਕੋਲ।
ਪੁਲਿਸ ਨੂੰ ਦੱਸਿਆ ਇਸ ਬਾਰੇ?
ਹਾਂਜੀ, ਪੁਲਿਸ ਨੂੰ ਨਹੀਂ ਜੀ ਦੱਸਿਆ।
ਅੰਦਰ ਬੈਠੀ ਨੇ।
ਅੰਦਰ ਬੈਠੇ ਉੱਦਾਂ, ਹੁਣ ਆਏ ਦੋ ਜਾਣੇ, ਦੋ ਜਾਣੇ ਆਏ ਆ, ਅ, ਇੱਕ ਨਿਸ਼ਾਨ ਸਿੰਘ ਹੈ ਜੀ, ਦੂਜੇ ਦਾ ਨਾਂ ਨਹੀਂ ਮੈਂ ਵੇਖਿਆ ਵਾਹਿਗੁਰੂ।
ਕੌਣ?
ਹਾਂਜੀ, ਪੁਲਿਸ ਮੁਲਾਜ਼ਮ ਆਏ।
ਕੀ ਚਾਹੁੰਦੇ ਹੋ ਤੁਸੀਂ?
ਇਨਸਾਫ ਚਾਹੁੰਦੇ ਆ ਜੀ ਵਾਹਿਗੁਰੂ ਜੀ ਹੁਣ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆਪਣਾ ਨਾਮ ਦੱਸੋ।
ਜੀ ਮੇਰਾ ਨਾਮ ਸਨੀ ਹੈ ਜੀ।
ਸੰਨੀ, ਕੀ ਮਾਮਲਾ ਸਾਰਾ ਇਹ?
ਕਿੱਥੋਂ ਰਹਿਣ ਵਾਲੇ?
ਮਾਮਲਾ ਜੀ ਮੇਰੇ ਚਾਚਾ ਜੀ ਆ ਤੇ ਸਰ ਇਹਨਾਂ ਨੂੰ ਬ੍ਰੇਨ ਅਟੈਕ ਹੋਇਆ ਜੀ, ਜਿਵੇਂ ਗਿਰ ਗਏ ਨਾ ਤੇ ਆਪਾਂ ਇੱਥੇ ਲਿਆਂਦਾ ਹਸਪੀਟਲ ਤੇ ਇਹ ਰਾਧਾ ਕ੍ਰਿਸ਼ਨਾ ਮੈਡੀਸਿਟੀ ਵਾਲਾ ਹਸਪੀਟਲ ਹੈ ਬਟਾਲਾ ਰੋਡ ਤੇ ਆਪਾਂ ਸਰ ਇੱਥੇ ਲੈ ਕੇ ਆਂਦਾ ਤੇ ਇਹਨਾਂ ਸਾਨੂੰ ਪੈਕੇਜ ਦਿੱਤਾ ਸੀ ਵੀ ਚਾਲੀ ਕੁ ਹਜ਼ਾਰ 'ਚ ਹੋ ਜਾਏਗਾ ਮਤਲਬ ਇਲਾਜ, ਤੇ ਸਰ ਤੇ ਕੁਝ ਸੱਤ ਕੁ ਹਜ਼ਾਰ ਰੁਪਏ ਇਹਨਾਂ ਕਿਹਾ ਸੀ ਵੀ ਡੇਲੀ ਜਿਵੇਂ ਦਾ ਹੋਏਗਾ ਸੀ।
ਕਿਹੜੇ ਹਸਪਤਾਲ?
ਤੇ ਫਿਰ ਉਸ ਤੋਂ ਬਾਅਦ ਸਰ ਡੇਲੀ ਦਾ ਪੰਦਰਾਂ ਹਜ਼ਾਰ ਰੁਪਇਆ ਬਣਾ ਰਿਹਾ ਤੇ ਮਤਲਬ ਜਿੰਨਾ ਕੁ ਸਾਡੇ ਕੋਲ ਹੈਗਾ ਸੀ ਅਸੀਂ ਸੇਵਾ, ਚਲੋ ਸੇਵਾ ਹੀ ਲਾ ਕੇ ਇੱਕ ਦੂਜੇ ਜੋ ਭੈਣ ਭਰਾਵਾਂ ਦੇ ਹੱਥ ਪੱਲਾ ਜੋੜ ਕੇ ਜਿੰਨਾ ਕੁ ਹੈਗਾ ਡੇਲੀ ਦਿੰਦੇ ਰਹੇ ਹਾਂ ਆਪਾਂ, ਜੋ ਹੈਗਾ ਸੀ ਦਿੰਦੇ ਰਹੇ ਹਾਂ। ਹੁਣ ਸਾਡੇ ਜੀ ਹੱਥ ਖੜੇ ਆ, ਸਾਡੇ ਕੋਲ ਤੇ ਇੱਕ ਰੁਪਈਆ ਨਹੀਂ ਇਸ ਟਾਈਮ ਵੀ ਜੇ ਕੋਈ ਵੀ ਸਾਡੇ ਮਤਲਬ ਵੀ ਇਹਨਾਂ ਮੈਡੀਸਨ ਵਗੈਰਾ ਵੀ ਬੰਦ ਕਰ ਦਿੱਤੀ ਆ ਤੇ ਜਦ ਸਾਡੇ ਚਾਚਾ ਜੀ ਨੂੰ, ਫਾਦਰ ਸਾਹਿਬ ਨੂੰ ਕੁਛ ਹੁੰਦਾ ਤੇ ਹਸਪੀਟਲ ਤੇ ਡਾਕਟਰ ਸਾਹਿਬ ਜ਼ਿੰਮੇਵਾਰ ਆ ਜੀ।
ਕਿੰਨਾ ਬਿੱਲ ਬਣਾਤਾ ਹੁਣ ਤੱਕ?
ਤੇ ਇਹਨਾਂ ਜੀ ਦੋ ਪੌਣੇ ਦੋ ਲੱਖ ਬਣਾਤਾ ਤੇ ਅਸੀਂ ਬਾਏ ਹੈਂਡ ਮੇਰੇ ਹਿਸਾਬ ਨਾਲ ਸਵਾ ਲੱਖ ਤੋਂ ਉੱਪਰ ਉੱਪਰ ਹੀ ਹੋਊਗਾ, ਦਸ ਪੰਜ ਸੱਤ ਹਜ਼ਾਰ ਵੀ ਸਵਾ ਲੱਖ ਦੇ ਲਾਗੇ ਬੰਨੇ ਅਸੀਂ ਦੇ ਦਿੱਤਾ ਵਾ ਇਹਨਾਂ ਨੂੰ।
ਸਵਾ ਕੁ ਲੱਖ।
ਹੁਣ ਕੀ ਕਹਿੰਦੇ ਨੇ ਡਾਕਟਰ?
ਤੇ ਅਜੇ ਵੀ ਹਾਂਜੀ ਹੁਣ ਡਾਕਟਰ ਸਾਹਿਬ ਇਹ ਵੀ ਕਹਿੰਦੇ ਵੀ ਜੇ ਖੜਨਾ ਵੀ ਆ ਤੇ ਤੁਸੀਂ ਉਹਨਾਂ ਪਝੱਤਰ ਹਜ਼ਾਰ ਅੱਸੀ ਹਜ਼ਾਰ ਬਿੱਲ ਬਣਾਇਆ, ਜੋ ਕਿ ਸਾਡੇ ਕੋਲ ਇੱਕ ਰੁਪਈਆ ਨਹੀਂ ਹੈਗਾ ਇਸ ਟਾਈਮ ਖੜਨ ਲਈ ਵੀ।
ਕੋਈ ਸਰਕਾਰੀ ਸਕੀਮ ਚੱਲਦੀ?
ਆਯੁਸ਼ਮਾਨ ਬਾਰੇ।
ਆਯੁਸ਼ਮਾਨ ਬਾਰੇ ਜੀ ਅਸੀਂ ਗੱਲ ਕੀਤੀ ਤੇ ਮਤਲਬ ਸਾਡੇ ਪਿੰਡ ਦੇ ਮੋਹਤਬਰ ਬੰਦੇ ਆਏ, ਉਹਨਾਂ ਕੋਲ ਲਾਈ ਇੱਕ ਸੌ ਚਾਰ ਤੇ, ਤੇ ਡਾਕਟਰ ਸਾਹਿਬ ਨੇ ਉਸ ਟਾਈਮ ਕੋਲ ਕਟਵਾ ਦਿੱਤੀ, ਕਹਿੰਦੇ ਕੋਈ ਗੱਲ ਨਹੀਂ ਡਾਕਟਰ, ਇਹ ਆਪਾਂ ਕਰ ਲਾਂਗੇ ਗੱਲ ਇਹਦੇ ਬਾਰੇ ਵੀ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਜਦੋਂ ਅਸੀਂ ਦੋ ਦਿਨ ਹੋ ਗਏ ਉਹਦੇ ਬਾਰੇ ਪੁੱਛ ਰਹੇ ਹਾਂ ਤੇ ਇਹ ਕਹਿੰਦੇ ਵੀ ਉਹ ਉਹ ਪੈਕੇਜ ਨਹੀਂ ਸਾਡੇ ਕੋਲ ਨਹੀਂ ਅਵੇਲੇਬਲ ਹੈਗਾ।
ਹੂੰ
ਤੇ ਅਸੀਂ ਹੱਥ ਬੇਨਤੀ ਜੋੜਨ ਦੇ ਆ ਵੀ ਜੋ ਵੀ ਬਣਦਾ ਸਰਦਾ ਕਰੋ, ਤੇ ਪਰ ਡਾਕਟਰ ਸਾਹਿਬ ਕਹਿੰਦੇ ਹੁਣ ਅਸੀਂ ਮੈਂ ਅੱਗੇ ਇਲਾਜ ਨਹੀਂ ਕਰਨਾ, ਤੁਸੀਂ ਲੈ ਜਾਓ ਤੇ ਪੈਸੇ ਦਿਓਗੇ ਤੇ ਖੜ ਸਕਦੇ ਜੀ। ਜੇ ਸਾਡੇ ਮਰੀਜ਼ ਦੇ ਹਾਲਾਤ ਜੀ ਨਾਜ਼ੁਕ ਜਿਹੀ ਆ, ਮੀਨਸ ਵੀ ਜਿਵੇਂ ਗੱਲਬਾਤ ਨਹੀਂ ਕੋਈ ਕਰ ਰਹੇ ਤੇ ਆਪਰੇਸ਼ਨ ਵਗੈਰਾ ਉਹ ਚਲੋ ਹੋਇਆ, ਗੱਲ ਗੱਲਬਾਤ ਕੋਈ ਨਹੀਂ ਕਰ ਰਹੇ।
ਤੁਹਾਡੇ ਮਰੀਜ਼ ਤੁਹਾਡੇ ਮਰੀਜ਼ ਦਾ ਕੀ ਹਾਲਾਤ ਆ? ਕੀ ਮੰਗ ਕਰਦੇ ਹੋ?
ਕੀ ਨਾਮ ਮਰੀਜ਼ ਦਾ ਜੀ?
ਮੰਗ ਇਹੀ ਆ ਕਿ ਜੇ ਮਤਲਬ ਸਾਡੇ ਮਰੀਜ਼ ਦੀ ਕੋਈ ਗੱਲਬਾਤ ਹੁੰਦੀ ਹੈ ਜਾਂ ਕੋਈ ਇੱਦਾਂ ਦੀ ਪ੍ਰੋਬਲਮ ਆ ਤੇ ਸਾਡਾ ਇਹੀ ਹਸਪੀਟਲ ਹੀ ਜ਼ਿੰਮੇਵਾਰ ਆ ਜੀ।
ਕੀ ਨਾਮ ਮਰੀਜ਼ ਦਾ?
ਮਰੀਜ਼ ਦਾ ਜੀ ਬਲਵਿੰਦਰ ਸਿੰਘ ਜੀ, ਮੇਰੇ ਚਾਚਾ ਜੀ ਆ।
police ਆਈ ਹੁਣ?
ਹਾਂਜੀ, police ਆਏ, ਦੋ ਅਫਸਰ ਆਏ ਨੇ, ਅੰਦਰ ਬੈਠੇ ਨੇ ਤੇ ਬਾਕੀ ਉਹਨਾਂ ਨਾਲ ਜੇ ਸਾਡੀ ਆਪਾਂ ਦੀ ਕੋਈ ਗੱਲ ਨਹੀਂ ਹੋਈ, ਅੰਦਰ ਬੈਠੇ ਨੇ, ਕਰਕੇ ਫਿਰ ਜੋ ਹੋਏਗਾ।
ਕੀ ਚਾਹੁੰਦੇ ਹੋ ਤੁਸੀਂ?
ਅਸੀਂ ਮੰਗ ਇਹੀ ਚਾਹੁੰਦੇ ਆ ਵੀ ਸਾਡੇ ਮਰੀਜ਼ ਨੂੰ ਸਰ ਜੀ ਵੀ ਸਾਡੇ ਪੱਲੇ ਕੁਛ ਨਹੀਂ, ਵੀ ਸੇਵਾ ਆ ਬਸ ਅਸੀਂ ਤੇ ਕਰ ਸਕਦੇ ਹੁਣ ਸਾਡੇ ਕੋਲ ਜਿੰਨਾ ਹੈਗਾ ਸੀ, ਜੋ ਹੈਗਾ ਸੀ ਕਰ ਕੁਰ ਕੇ ਹੀ ਦੇ ਦਿੱਤਾ ਜੀ। ਸਾਡੇ ਪੱਲੇ ਕੁਛ ਨਹੀਂ ਆ ਜੀ ਹੁਣ, ਵੀ ਹੱਥ ਖੜੇ ਆ, ਜਿਵੇਂ ਕਿ ਮੰਨ ਲਓ ਵੀ ਅਸੀਂ ਤੇ ਇਹੀ ਕਹਿੰਦੇ ਆ ਵੀ ਸੇਵਾ ਕੀਤੀ ਜਾਵੇ ਜੀ।
ਟਾਈਮ ਤਾਂ ਡੈਜ਼ਿਗਨੇਸ਼ਨ ਦੱਸ ਦਿਓ ਉਹਨਾਂ ਇਹ ਦੱਸ ਦਿਓ।
ਆਪਣੇ ਹਸਪਤਾਲ ਦਾ ਨਾਮ ਇਹ ਦੱਸ ਦਿਓ। ਹਾਂਜੀ,
ਮੇਰਾ ਨਾਮ ਰਮਨ ਹੈ, ਮੈਂ ਸ਼੍ਰੀ ਰਾਧਾ ਕ੍ਰਿਸ਼ਨਾ ਮੈਡੀਸਿਟੀ ਪਿਲਰ ਨੰਬਰ ਛੱਤੀ ਬਟਾਲਾ ਰੋਡ ਤੇ ਹਸਪੀਟਲ ਹੈ। ਇਹ ਪੇਸ਼ੈਂਟ ਸਾਡੇ ਕੋਲ ਚਾਰ ਤਰੀਕ ਨੂੰ ਆਇਆ।
ਕੀ ਨਾਮ ਹੈ ਤੁਹਾਡਾ?
ਪੇਸ਼ੈਂਟ ਦਾ ਨਾਮ ਬਲਵਿੰਦਰ ਸਿੰਘ ਹੈ। ਪੇਸ਼ੈਂਟ ਦੇ ਹੈਮਰੇਜ ਹੋ ਗਿਆ, ਜਿਹਦੇ ਨਾਲ ਇਹਦੀ ਪੰਜ ਤਰੀਕ ਨੂੰ ਡਾਕਟਰ ਪੰਕਜ ਉੱਪਲ ਨੇ ਸਰਜਰੀ ਕੀਤੀ ਹੈ ਔਰ ਸਰਜਰੀ ਦੌਰਾਨ ਪੇਸ਼ੈਂਟ ਦੇ ਵਾਰਿਸ ਜਾਂ ਪੇਸ਼ੈਂਟ ਦੇ ਜਿੰਨੇ ਵੀ ਰਿਲੇਟਿਵ ਹੈ, ਉਹਨਾਂ ਸਾਰਿਆਂ ਕੋਲ ਕੰਸੈਂਟ ਲਿੱਤੇ ਗਏ ਹੈ ਔਰ ਕੱਲੀ ਕੱਲੀ ਚੀਜ਼ ਇਹਨਾਂ ਨੂੰ ਐਕਸਪਲੇਨ ਕੀਤੀ ਗਈ ਹੈ ਔਰ ਉਹਦੇ ਦੋ ਦਿਨ ਬਾਅਦ ਪੇਸ਼ੈਂਟ ਦੀ ਟ੍ਰੈਕਲੋਸਟਮੀ ਕੀਤੀ ਹੈ। ਉਹਦੇ ਬਾਰੇ ਵੀ ਪੇਸ਼ੈਂਟ ਦੇ ਕੰਸੈਂਟ ਲਿੱਤੇ ਗਏ ਆ ਔਰ ਕੱਲੀ ਕੱਲੀ ਚੀਜ਼ ਪੇਸ਼ੈਂਟ ਨੂੰ ਸਮਝਾਈ ਗਈ ਹੈ।
ਡਾਕਟਰ ਸਾਹਿਬ, ਰੋਜ਼ ਦਾ ਕਿੰਨਾ ਖਰਚਾ ਪੈ ਰਿਹਾ ਆਈਸੀਯੂ ਦਾ?
ਆਈਸੀਯੂ ਦਾ ਰੋਜ਼ ਦਾ ਇਹਨਾਂ ਨੂੰ ਅੱਠ ਹਜ਼ਾਰ ਆਈਸੀਯੂ ਦਾ ਪੈ ਰਿਹਾ, ਦੋ ਹਜ਼ਾਰ ਦੀ ਇਹਨਾਂ ਨੂੰ ਆਕਸੀਜਨ ਦਾ ਪੈ ਰਿਹਾ ਖਰਚਾ।
ਰੌਲਾ ਕਿਸ ਚੀਜ਼ ਦਾ ਪਾਇਆ ਜੀ ਇਹਨਾਂ ਨੇ?
ਦੇਖੋ ਜੀ, ਇਹ ਪੇਸ਼ੈਂਟ ਪਿਛਲੇ ਚਾਰ ਦਿਨ ਤੋਂ ਹਸਪੀਟਲ ਇਹਨਾਂ ਕੋਲ ਡਿਮਾਂਡ ਕਰ ਰਿਹਾ ਕਿ ਇਹਨਾਂ ਦੇ ਪੈਸੇ ਡਿਊ ਹੋ ਗਏ ਆ, ਸਾਨੂੰ ਅਸੀਂ ਪੈਸੇ ਦਿਓ ਦੇ। ਔਰ ਅੱਜ ਜਦੋਂ ਪੰਜਵੇਂ ਦਿਨ ਪੇਸ਼ੈਂਟ ਕਹਿੰਦਾ ਜੀ ਅਸੀਂ ਪੈਸਾ ਸਾਡੇ ਕੋਲ ਕੋਈ ਨਹੀਂ ਆ ਔਰ ਨਹੀਂ ਦੇਣਾ, ਤੇ ਪੇਸ਼ੈਂਟ ਇੱਦਾਂ ਲੈ ਕੇ ਜਾਣਾ ਹੈ, ਤੇ ਜਦ ਕਿ ਇਹਨਾਂ ਦਾ ਪੇਸ਼ੈਂਟ ਇਸ ਵੇਲੇ ਬਿਲਕੁਲ ਠੀਕ ਹੈਗਾ। ਤੇ ਅਸੀਂ ਅਸੀਂ ਵੀ ਚਾਹੁੰਦੇ ਹਾਂ ਕਿ ਪੇਸ਼ੈਂਟ ਜਿਹੜਾ ਬਿਲਕੁਲ ਠੀਕ ਹੋ ਗਿਆ ਹੈ ਔਰ ਹਸਪੀਟਲ ਨੇ, ਹਸਪੀਟਲ ਦੇ ਸਟਾਫ ਔਰ ਡਾਕਟਰਾਂ ਦੀ ਡੇਲੀ ਵਿਜ਼ਿਟ ਨਾਲ ਇੰਨੀ ਮਿਹਨਤ ਲੱਗੀ ਹੈ, ਅਸੀਂ ਚਾਹੁੰਦੇ ਹਾਂ ਕਿ ਹਸਪੀਟਲ ਨੂੰ ਇੱਕ ਰਿਸਪੈਕਟੇਬਲ ਅਮਾਉਂਟ ਦਿੱਤੀ ਜਾਵੇ, ਜਿਹਦੇ ਨਾਲ ਕਿ ਤਾਂ ਕਿ ਹਸਪੀਟਲ ਦੇ ਜਿਹੜੇ ਐਕਸਪੈਂਡੀਚਰ ਹੈਗੇ ਆ ਔਰ ਮੈਡੀਸਿਨ ਦੇ ਜਿਹੜੀ ਪੇਸ਼ੈਂਟ ਨੂੰ ਲੱਗੀ ਹੈ, ਉਹਦੇ ਪੈਸੇ ਦੀ ਡਿਮਾਂਡ ਕਰ ਰਿਹਾ, ਉਹ ਜੈਨੂਇਨ ਡਿਮਾਂਡ ਹੈਗੀ ਹੈ।
ਹੁਣ ਹੁਣ ਤਾਈਂ ਕਿੰਨੇ ਪੈਸੇ ਦੇ ਦਿੱਤੇ ਇਹਨਾਂ ਨੇ?
ਡਾਕਟਰ ਸਾਹਿਬ, ਜਿਹੜਾ ਇਲਾਜ ਕੀਤਾ ਗਿਆ ਇਸ ਦਾ ਕੋਈ ਤੁਹਾਡੇ ਹਸਪਤਾਲ 'ਚ ਕੋਈ ਆਯੁਸ਼ਮਾਨ ਕਾਰਡ ਹੀ ਚੱਲਦਾ ਇੱਥੇ?
ਆਯੁਸ਼ਮਾਨ ਕਾਰਡ ਸਾਡੇ ਹਸਪੀਟਲ ਚੱਲਦੇ ਨੇ, ਜਿਹਦੇ 'ਚ ਅਸੀਂ ਡਾਇਲਿਸਿਸ ਫ੍ਰੀ ਕਰਦੇ ਹਾਂ, ਯੂਰੋਲੋਜੀ ਦਾ ਸਾਰਾ ਕੰਮ ਫ੍ਰੀ ਕਰਦੇ ਹਾਂ। ਉਸ ਤੋਂ ਇਲਾਵਾ ਅਸੀਂ ਸਾਡੇ ਚੂਲੇ ਵੀ ਫ੍ਰੀ ਹੁੰਦੇ ਨੇ।
ਨਹੀਂ, ਇਹਨਾਂ ਜਿਹੜਾ ਆਪਰੇਸ਼ਨ ਹੋਇਆ ਉਹ ਕਾਹਦਾ ਆਇਆ ਤੇ ਨਹੀਂ ਚੱਲਦਾ ਇੱਥੇ?
ਹੈਮਰੇਜ ਦਾ ਜੋ ਜੀ,
ਨਹੀਂ ਹੈ।
ਉਹ ਉਹ ਆਯੁਸ਼ਮਾਨ 'ਚ ਨਹੀਂ ਕਵਰ ਹੁੰਦਾ।
ਬ੍ਰੇਨ ਹੈਮਰੇਜ।
ਕਿਹੜੀ ਚੀਜ਼?
ਕਿਹੜੀ ਚੀਜ਼ ਦਾ ਇਲਾਜ ਹੋਇਆ?
ਕਰਨੋਟਮੀ।
ਹੋਰ ਕੀ ਕੀਤਾ ਇਸ ਵਾਰ?
ਕਰਨੋਟਮੀ ਤੋਂ ਬਾਅਦ ਟ੍ਰੈਕਲੋਸਟਮੀ ਹੋਈ ਹੈ। ਇਹ ਦੋਨੇ ਆਯੁਸ਼ਮਾਨ 'ਚ ਕਵਰ ਨਹੀਂ ਹੁੰਦੀਆਂ।
ਨਰੋ ਦੀ ਦਿਮਾਗ ਦੀ ਵੀ?
ਹਾਂ, ਉਹਦੇ 'ਚ ਸਾਰਾ ਦਿਮਾਗ ਦਾ ਇੱਕ ਹਿੱਸਾ ਨਿਕਾਲ ਕੇ ਉਹਨੂੰ ਚੰਗੀ ਤਰ੍ਹਾਂ ਅੰਦਰੋਂ ਜਿਹੜਾ ਵੀ ਬਲੱਡ ਜੰਮਿਆ ਹੋਇਆ ਸੀ, ਸਾਰਾ ਬਾਹਰ ਨਿਕਾਲਿਆ।
ਹੂੰ
ਉਹ ਆਯੁਸ਼ਮਾਨ 'ਚ ਕਵਰ ਨਹੀਂ ਹੁੰਦਾ। ਜਿਹੜੀਆਂ ਬਾਕੀ ਚਾਰ ਚੀਜ਼ਾਂ ਹੁੰਦੀਆਂ, ਉਹ ਅਸੀਂ ਰੋਜ਼ ਪਬਲਿਕ ਨੂੰ ਸਰਵਿਸ ਦਿੰਦੇ ਹਾਂ, ਜਿਹਦੇ 'ਚ ਐਵਰੇਜ ਰੋਜ਼ ਦੇ ਸਾਡੇ ਕੋਲ ਦਸ ਡਾਇਲਿਸਿਸ ਹੁੰਦੇ ਆ। ਉਹਦੇ ਨਾਲ ਚੂਲਾ
ਕਿੰਨੇ ਰੋਜ਼ ਇਹਨਾਂ ਦੇ ਪੈਸੇ ਬਣ ਚੁੱਕੇ ਹੁਣ ਤੱਕ ਤੇ ਕਿੰਨੇ ਇਹਨਾਂ ਦੇ ਤੁਸੀਂ ਬਣਾਏ ਆ ਬਣਾਇਆ?
ਕਿੰਨੇ ਟੋਟਲ ਬਿੱਲ ਬਣਿਆ ਤੇ ਕਿੰਨੇ ਦੇ ਤੇ ਹੋਏ ਇਹਨਾਂ ਨੇ?
ਇਹਨਾਂ ਦਾ ਚੁਹੱਤਰ ਹਜ਼ਾਰ ਰੁਪਏ ਬਕਾਇਆ ਹੈ।
ਹੂੰ
ਇਹਨਾਂ ਨੇ ਅਹ, ਦੋ ਸਰਜਰੀ ਹੋਈਆਂ, ਉਸ ਤੋਂ ਇਲਾਵਾ ਅਪਰੋਕਸੀਮੇਟਲੀ ਇਹਨਾਂ ਨੇ ਸਾਨੂੰ ਇੱਕ ਲੱਖ ਰੁਪਏ ਦਿੱਤਾ। ਚੁਹੱਤਰ ਹਜ਼ਾਰ ਸਾਡਾ ਬਕਾਇਆ ਗਿਆ।
ਪਰ ਮਰੀਜ਼ ਕਹਿ ਰਿਹਾ ਕਿ ਮੈਂ ਪੈਸੇ ਦੇਣ ਦੀ ਹਾਲਤ ਦੇ ਵਿੱਚ ਨਹੀਂ ਹੈ।
ਦੇਖੋ, ਉਹਦੇ ਵਿੱਚ ਕੀ ਹੁੰਦਾ ਹੈ ਕਿ ਐਡਜਸਟਮੈਂਟ ਹੁੰਦੀ ਹੈ। ਜਿਹੜਾ ਕਿ ਸਾਡਾ ਹੈਲਥ ਕੇਅਰ ਸੈਕਟਰ ਹੈ, ਉਹ ਹਰ ਵੇਲੇ ਇਸ ਚੀਜ਼ ਦੇ ਨਾਲ ਹੀ ਹੁੰਦਾ ਹੈ ਕਿ ਪੇਸ਼ੈਂਟ ਦਾ ਵੀ ਕੰਮ ਐਡਜਸਟਮੈਂਟ ਹੋ ਜਾਏ ਔਰ ਹਸਪੀਟਲ ਲਾਸ ਨਾ ਹੋਵੇ।
ਇਹਨਾਂ ਨੂੰ ਪੂਰੇ ਇਲਾਜ ਦੀ ਜਾਣਕਾਰੀ ਦਿੱਤੀ ਸੀ ਤੁਸੀਂ ਜੀ ਇੰਨੇ ਪੈਸੇ ਲੱਗਣੇ?
ਇਹਨਾਂ ਨੂੰ ਪੂਰੇ ਇਲਾਜ ਦੀ ਜਾਣਕਾਰੀ ਦਿੱਤੀ ਹੈ, ਵੀਡੀਓ ਕੰਸੈਂਟ ਹੈਗੇ ਹੈ, ਇਹਨਾਂ ਦਾ ਰਿਟਨ ਕੰਸੈਂਟ ਹੈ ਔਰ ਜਿੰਨੇ ਵੀ ਇਹਨਾਂ ਦੇ ਰਿਲੇਟਿਵ ਆਏ, ਸਭ ਦੇ ਸਾਡੇ ਕੋਲ ਕੰਸੈਂਟ ਹੈਗੇ। ਇੱਕ ਇੱਕ ਇਕੱਲੀ ਇਕੱਲੀ ਚੀਜ਼ ਦੇ ਸਾਡੇ ਕੋਲ ਕੰਸੈਂਟ ਹੈਗੇ।
ਜੀ।